ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਡੀ ਮਾਤਾ ਜੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਮੇਰਾ ਨਾਮ ਮੁਨੀਤ ਸ਼ਰਮਾ, ਮੇਰਾ ਪਿੰਡ ਬਾਲਾ ਪਿੰਡੀ। ਮੇਰੀ ਮਾਤਾ ਜੀ ਸਰਪੰਚ ਨੇ ਬਾਲਾ ਪਿੰਡੀ ਦੇ।
ਜੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ, ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਂਦੇ?
ਪਿਛਲੀ ਪੰਚਾਇਤ 'ਚ ਚਲੋ ਜਿਹੜੇ ਕੰਮ ਅਧੂਰੇ ਰਹਿ ਗਏ, ਉਹ ਆਪਾਂ ਇਸ ਵਾਰ ਸਾਰੇ ਕਰਨਗੇ ਜ਼ਰੂਰ।
ਜੀ ਵੀਰ ਜੀ, ਤੁਸੀਂ ਆਮ ਦੇਖਿਆ ਹੋਵੇਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਸੋ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਲਾਇਬ੍ਰੇਰੀ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤਾਂ ਫੈਸਿਲਿਟੀ ਹੈਗੀ?
ਹਾਂਜੀ। ਨਹੀਂ ਨਹੀਂ, ਚਲੋ ਸਾਡੇ ਪਿੰਡ ਅਜੇ ਤੱਕ ਤਾਂ ਨਹੀਂ ਹੈਗੀ। ਸਾਡੀ ਕੋਸ਼ਿਸ਼ ਜ਼ਰੂਰ ਹੈਗੀ ਆ ਪਿੰਡ ਵਿੱਚ ਲਾਇਬ੍ਰੇਰੀ ਲਿਆਉਣ ਦੀ, ਡਿਸਪੈਂਸਰੀ ਲਿਆਉਣ ਦੀ ਅਤੇ ਪਾਰਕ ਬਣਾਉਣ ਦੀ। ਹੋਰ ਵੀ ਜਿਹੜੇ ਕੰਮ ਸਾਡੇ ਹੈਗੇ ਆ, ਜ਼ਰੂਰ ਕੋਸ਼ਿਸ਼ ਕਰਾਂਗੇ ਆਪਾਂ ਨੂੰ ਕੰਪਲੀਟ ਕਰਨ ਦੀ।
ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇਦਾਂ ਦੀ ਸਮੱਸਿਆ ਹੈਗੀ ਹੈ?
ਨਹੀਂ, ਸਾਡੇ ਪਿੰਡ ਕੁਝ ਬੰਦਿਆਂ ਦੀ ਸਮੱਸਿਆ ਹੈਗੀ ਆ। ਆਪਾਂ ਜਦੋਂ ਵੀ ਉਹਨਾਂ ਦਾ ਸਾਈਡ ਖੁੱਲ੍ਹਦੀ ਆ ਤਾਂ ਉਹਨਾਂ ਦੇ ਕੰਮ ਆਪਾਂ ਜ਼ਰੂਰ ਕਰਵਾਵਾਂਗੇ ਯਾਰ।
ਫਿਲਹਾਲ ਸਮੱਸਿਆ ਸਾਈਡ ਬੰਦ ਤਾਂ ਕਰਕੇ।
ਹਾਂਜੀ ਹਾਂਜੀ, ਸਾਈਡ ਬੰਦ ਕਰਕੇ ਸਮੱਸਿਆ ਆ ਰਹੀ ਹੈ ਕਿ ਜਿਨ੍ਹਾਂ ਦੇ ਕਈਆਂ ਦੇ ਕੱਟੇ ਗਏ ਆ ਅਤੇ ਕਈਆਂ ਦੇ ਨਵੇਂ ਬਣਨ ਵਾਲੇ ਵੀ ਹੈਗੇ ਆ।
ਉਹ ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਈ ਜਾਂਦੇ ਨੇ। ਤੁਸੀਂ ਆਮ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ, ਉਹ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਹਾਂਜੀ ਹਾਂਜੀ। ਨਹੀਂ ਨਹੀਂ, ਉਹ ਤਾਂ ਗਲਤ ਹੈ ਜੀ। ਜਿਹਨੂੰ ਕੰਮ ਦੀ ਲੋੜ ਹੈਗੀ ਆ, ਉਹਨੂੰ ਕੰਮ ਜ਼ਰੂਰ ਕਰਨਾ ਚਾਹੀਦਾ ਇਹਦਾ, ਠੀਕ ਨਹੀਂ? ਆਪਾਂ ਸਾਡੇ ਵਿੱਚ ਜਿਹੜੇ ਸਾਡੇ ਕੋਲ ਬੰਦੇ ਕੰਮ ਕਰ ਰਹੇ ਆ, ਉਹ ਸਾਰੇ ਬੇਰੁਜ਼ਗਾਰ ਆ ਜਿਹੜੇ ਕੰਮ ਕਰਨ ਲੱਗੇ ਆ, ਔਰ ਉੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਮਤਲਬ ਬਿਲਕੁਲ ਠੀਕ ਆ, ਮਤਲਬ ਕੋਈ ਨਜਾਇਜ਼ ਨਾ ਨਹੀਂ ਹੈ।
ਹਾਂਜੀ। ਨਹੀਂ ਨਹੀਂ, ਅੱਜ ਕੋਈ ਵੀ ਨਹੀਂ ਸਾਡੇ ਕੋਲ, ਸਾਰੇ ਕੰਮ ਕਰਨ ਵਾਲੇ ਆ, ਲੋੜਵੰਦ ਬੰਦੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਸਕੂਲ ਕਿੰਨੀ ਤੱਕ ਆ? ਕੀ ਲੱਗਦਾ ਹੈ ਸਕੂਲ ਦੇ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਨਹੀਂ, ਸਕੂਲ ਦੇ ਵਿੱਚ ਸਾਡੇ ਜਿਹੜੀ ਲਾਗਤ ਆ ਉਹ ਤਾਂ ਚਲੋ ਆਪਣੇ ਤੁਹਾਨੂੰ ਪਤਾ ਹੀ ਆ ਕਿ ਉਹ ਸਰਕਾਰਾਂ ਸਿੱਧੀਆਂ ਗਰਾਂਟਾਂ ਉਹਨਾਂ ਨੂੰ ਆਉਂਦੀਆਂ ਆਪਣੇ, ਹੈ ਕਿ ਨਹੀਂ? ਅਤੇ ਬੱਚੇ ਵੀ ਸਾਡੇ ਵੱਧ ਤੋਂ ਵੱਧ ਮੇਰੇ ਹਿਸਾਬ ਚਾਰ ਪੰਜ ਸੌ ਗਿਣਤੀ ਜਿਹੜੇ ਬੱਚੇ ਸਕੂਲ ਹੈਗੀ ਆ, ਪ੍ਰਾਇਮਰੀ ਸੈਕੰਡਰੀ ਦੋਨੇ ਸਕੂਲ ਸਾਡੇ। ਹਾਂ।
ਮਤਲਬ ਦੋਵੇਂ ਸਕੂਲ ਹੈਗੇ, ਮਤਲਬ ਕੋਈ ਠੀਕ ਹੈ ਸਟਾਫ
ਹਾਂਜੀ ਹਾਂਜੀ। ਹਾਂ, ਠੀਕ ਆ ਠੀਕ ਆ, ਸਟਾਫ ਬੜਾ ਵਧੀਆ।
ਆਪਣਾ ਪਿੰਡਾਂ 'ਚ ਹੈਗੀਆਂ ਤੇ ਨਵੇਂ ਫਾਰਮ ਭਰੇ ਗਏ, ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ, ਕਿੰਨੇ ਨਵੇਂ ਫਾਰਮ ਭਰੇ ਗਏ?
ਹਾਂਜੀ। ਸਾਡੇ ਮੈਂ ਆਪਣੇ ਮੈਂ ਛੇ ਮਹੀਨੇ ਹੋਇਆ ਨੂੰ ਬਣੇ ਦੇ ਅਤੇ ਇਸ ਵਿੱਚ ਮੈਂ ਨਾ ਪੱਚੀ ਤੋਂ ਛੱਬੀ ਘਰ ਜਿਹੜੇ ਹੁਣ ਜਿਹੜੇ ਆਏ ਆ ਨਵੀਆਂ ਗਰਾਂਟਾਂ, ਉਹਨਾਂ ਦੇ ਨਾਂ ਪਾਏ ਆ ਪੱਚੀ ਤੋਂ ਛੱਬੀ। ਹਾਂ, ਦੇਖੋ ਹੁਣ ਸਰਕਾਰ ਕਹਿ ਦੇ ਸੈਂਟਰ ਗੌਰਮੈਂਟ ਸਕੀਮ ਆ, ਇੱਕ ਦੋ ਮਹੀਨੇ ਵਿੱਚ ਮੇਰੇ ਹਿਸਾਬ ਨਾਲ ਆ ਜਾਏਗੀ ਗਰਾਂਟਾਂ ਉਹਨਾਂ ਨੂੰ।
ਸੋ ਗਰੀਬੀ ਹੇਠਾਂ ਤੋਂ ਜਿਹੜਾ ਹੈ ਉਹਨਾਂ ਨੂੰ ਲੋੜਵੰਦ ਉਹਨਾਂ ਦੇ ਹੀ ਪਾਏ?
ਹਾਂਜੀ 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 ਜਿਨ੍ਹਾਂ ਦੀ ਬਿਲਕੁਲ ਘਰ ਦੀ ਮਾੜੀ ਹਾਲਾਤ ਹੈ, ਉਹਨਾਂ ਦੇ ਨਾਂ ਪਾਏ ਆ।
ਤਾਂ ਜੀ ਵੀਰ ਜੀ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਉਹ ਕਿੰਨਾ ਕਿ ਧੜੇਬੰਦੀ ਹੁੰਦੀ ਹੈ, ਗਰੀਬ ਤੇ ਕਾਬੂ ਹੀ ਨਹੀਂ ਹੁੰਦੀਆਂ। ਸੋ ਆਪ ਜੀ ਦੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਏਗਾ?
ਮੈਂ ਲੋਕਾਂ ਨੇ ਮੈਨੂੰ ਸਰਪੰਚ ਬਣਾਇਆ, ਕਿਸੇ ਨੇ ਵੋਟ ਪਾਈ ਜਾਂ ਨਾ ਪਾਈ ਹੋਏ, ਮੇਰਾ ਫੋਕਸ ਇਹੀ ਗੱਲ ਦਾ ਕਿ ਜਿਹੜੀ ਸਰਕਾਰ ਤੋਂ ਸਹੂਲਤ ਮੈਨੂੰ ਮਿਲੇਗੀ, ਉਹ ਮੈਂ ਜ਼ਰੂਰ ਹਰ ਕਿਸੇ ਦੇ ਘਰ ਤੱਕ ਜ਼ਰੂਰ ਪਹੁੰਚਾਵਾਂਗਾ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੈ, ਕਿਵੇਂ ਦੇ ਦਿਓ?
ਨਹੀਂ, ਸਰਪੰਚ ਦੀ ਜ਼ਿੰਮੇਵਾਰੀ ਜਿਹੜੀ ਕਿ ਅਸਲ 'ਚ ਤੇ ਜਿਹੜੇ ਫੈਸਲੇ ਜਿਹੜੇ ਆ ਉਹ ਵੀ ਪੰਚਾਇਤ ਦੇ ਵਿੱਚ ਨਿਬੜ ਜਾਣ, ਉਹੀ ਚੰਗੇ ਆ। ਜਿਹੜਾ ਜ਼ਿਆਦਾ ਕੋਈ ਵੱਡਾ ਮਸਲਾ ਹੋਏ, ਉਹੀ ਜਾਏ ਥਾਣੇ ਤੇ ਠੀਕ ਆ, ਨਹੀਂ ਤੇ ਪਿੰਡ ਦੇ ਵਿੱਚ ਪੰਚਾਇਤ ਦੇ ਵਿੱਚ ਬਹਿ ਕੇ ਮਸਲਾ ਨਿਬੇੜਿਆ ਜਾਏ। ਪਤਾ ਕਿ ਥਾਣੇ ਜਾ ਕੇ ਉਹਨਾਂ ਦਾ ਪੈਸਾ ਬਰਬਾਦ ਹੋਣਾ ਹੈ, ਉਹਨਾਂ ਨਾਲ ਉਹਨਾਂ ਦਾ ਪੈਸਾ ਬਚੇਗਾ ਅਤੇ ਨਾਲ ਉਹਨਾਂ ਦਾ ਫੈਸਲਾ ਹੋ ਜਾਏਗਾ ਜਿਹੜਾ, ਠੀਕ ਨਹੀਂ।
ਉਹ ਅਹ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਹੂੰ। ਉਹਨਾਂ ਨੂੰ ਆਪਾਂ ਜਿੱਦਾਂ ਕਿ ਨਸ਼ਿਆਂ ਤੋਂ ਦੂਰ ਰੱਖਾਂਗੇ, ਉਹਨਾਂ ਨੂੰ ਖੇਡ ਦੇ ਬੰਨੇ ਲਾਵਾਂਗੇ, ਜਿੱਦਾਂ ਗਰਾਊਂਡ ਬਣਾ ਬਣਾ ਕੇ ਦਿਆਂਗੇ ਉਹਨੂੰ ਵਧੀਆ ਕਰਕੇ, ਜਿੰਮ ਦੇਗਾ ਓਪਨ ਜਿੰਮ ਵੀ ਬਣਾਉਣ ਲੱਗੇ ਆਪਾਂ ਹੁਣ, ਉਹਦੀ ਪ੍ਰਵਾਨਗੀ ਸਾਡੇ ਕੋਲ ਆ ਗਈ ਹੈ ਅਤੇ ਉਹ ਆਪਣੀ ਕੋਸ਼ਿਸ਼ ਰਹੇਗੀ ਉਹਨਾਂ ਨੂੰ ਕਿ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਕੁਝ ਜਿਹੜੀ ਜਿਹੜੀ ਸਹੂਲਤਾਂ ਨੂੰ ਮਿਲਣਗੀਆਂ ਅਸੀਂ ਉਹਨਾਂ ਨੂੰ ਜ਼ਰੂਰ ਦਿਆਂਗੇ।
ਸਰ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇ?
ਨਹੀਂ, ਸਾਡੇ ਦੇ ਪਿੰਡ ਦੇ ਵਿੱਚ ਕਾਫੀ ਜਿਹੜੇ ਆ ਕਿ ਬੱਚੇ ਜਿਹੜੇ ਆ ਕੰਮ ਲੱਗੇ ਆ, ਕੋਈ ਮੁਲਾਜ਼ਮ ਆ, ਕੋਈ ਕੁਝ ਕਰਦੇ ਆ, ਸਾਰੇ ਐਜੂਕੇਟ ਬੰਦੇ, ਕੋਈ ਇੱਦਾਂ ਦਾ ਸਾਡੇ ਪਿੰਡ 'ਚ ਨਹੀਂ ਹੈਗਾ ਕੋਈ ਕਿ ਜਿਹੜਾ।
ਸੋ ਠੀਕ
ਹਾਂ, ਸਭ ਵਧੀਆ, ਸਭ ਵਧੀਆ।
ਕੇਸ ਨਹੀਂ?
ਨਹੀਂ, ਕੋਈ ਕੇਸ ਨਹੀਂ ਹੈ ਜਿਹੜਾ ਕਿ ਜਾਂ ਚਿੱਟਾ ਜਾਂ ਕੋਈ ਦਾਰੂ ਮਾੜੀ ਮੋਟੀ ਜਿਹੜਾ ਕੋਈ ਬੰਦਾ ਕਰਦਾ ਹੋਵੇ, ਨਹੀਂ ਤਾਂ ਉੱਦਾਂ ਦਾ ਕੋਈ ਚੱਕਰ ਨਹੀਂ ਹੈ, ਸਾਡੇ ਪਿੰਡ ਬਿਲਕੁਲ ਸਾਫ਼।
ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਾਡੇ ਜਿੱਦਾਂ ਕਿ ਮੈਨੂੰ ਸਾਨੂੰ ਸਾਡੀ ਸਰਕਾਰ ਬ- ਇਹ ਕੀ ਨਾਂ ਦਾ ਪੰਚਾਇਤ ਬਣੇ ਦੇ ਛੇ ਕੁ ਮਹੀਨੇ ਹੋਏ ਆ। ਛੇ ਮਹੀਨੇ ਦੇ ਵਿੱਚ ਆਪਾਂ ਸ਼ਮਸ਼ਾਨ ਘਾਟ ਦਾ ਕੰਮ, ਜਿੱਦਾਂ ਕਿ ਧਰਮਸ਼ਾਲਾ ਦਾ ਕੰਮ, ਉਹ ਸੀਵਰੇਜ ਦਾ ਕੰਮ, ਇਹ ਦੋ ਤਿੰਨ ਚਾਰ ਕੰਮ ਆਪਾਂ ਛੇ ਮਹੀਨੇ ਦੇ ਵਿੱਚ ਕਰਾ ਚੁੱਕੇ ਹਾਂ। ਜਿਹੜੇ ਬਾਕੀ ਸਾਡੇ ਕੰਮ ਪੈਂਡਿੰਗ 'ਚ ਪ- ਪ੍ਰਵਾਨਗੀਆਂ ਸਾਡੇ ਕੋਲ ਪਈਆਂ, ਉਹ ਵੀ ਕੁਝ ਦਿਨਾਂ ਵਿੱਚ ਕੰਮ ਕਰਾ ਦੇਣਾ।
ਸਰ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿੱਟਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪੰਜਾਬ ਨੂੰ?
ਮੈਸੇਜ ਮੇਰਾ ਇਹੀ ਹੈ ਕਿ ਚਲੋ ਪਿੰਡ ਨੂੰ ਨਾਲ ਹੋ ਗਿਆ, ਨਹੀਂ ਕਿ ਇਕੱਲੇ ਸਰਪੰਚ ਦਾ ਫਰਜ਼ ਹੈ, ਸਾਰੇ ਜਨਤਾ ਦਾ ਸ- ਫਰਜ਼ ਹੈ, ਸਾਰੇ ਪਿੰਡ ਦਾ ਸਹਿਯੋਗ ਨਾਲ ਜਿਹੜੀ ਇਸ ਪਿੰਡ ਦੀ ਸਾਫ਼ ਸਫਾਈ ਰੱਖੀ ਜਾਏ ਅਤੇ ਜਿਹੜਾ ਕਿ ਆਪਾਂ ਪਿੰਡ ਨੂੰ ਖੁਸ਼ਹਾਲ ਬਣਾ ਲਈਏ ਕਿ ਲੋਕ ਦੇਖਣ ਕਿ ਆ ਕੇ ਦੂਰੋਂ ਦੂਰੋਂ ਆ ਕੇ ਦੇਖਣ ਕਿ ਵਾਕਈ ਕੋਈ ਪਿੰਡ ਨੇ ਕੋਈ ਕੰਮ ਕੀਤਾ।